ਐਮਰਜੈਂਸੀ ਮੀਟਿੰਗ ਸੱਦਣੀ ਪਈ ਐਸਕੇਐਮ ਦੀ। ਐਮਰਜੈਂਸੀ ਮੀਟਿੰਗ ਅਸੀਂ ਕੱਲ੍ਹ ਬੁਲਾ ਕੇ ਫਿਰ ਉਹਦੇ ਵਿੱਚ ਸਾਡੇ ਕੋਲ ਮੈਸੇਜ ਵੀ ਵੈਸੇ ਚਲਿਆ ਗਿਆ, ਨਹੀਂ ਤਾਂ ਹੋ ਸਕਦਾ ਹੈ ਕੋਈ ਇਸ ਤੋਂ ਵੀ ਸਖਤ ਐਕਸ਼ਨ ਹੁੰਦਾ। ਮੈਸੇਜ ਚਲਿਆ ਗਿਆ ਵੀ ਸਰਕਾਰ ਨੇ ਗੱਲਬਾਤ ਵਾਸਤੇ ਰਸਤਾ ਦੁਬਾਰੇ ਖੋਲ੍ਹਿਆ ਔਰ ਉੱਥੇ ਸਟੇਜ ਲਾ ਕੇ ਦੋਵਾਂ ਧਿਰਾਂ ਦੀ ਗੱਲਬਾਤ ਵਿੱਚ ਲੰਮਾ ਸਿਲਸਿਲਾ ਚਾਲੂ ਹੋਇਆ ਔਰ ਜਿਹੜਾ ਅੱਗੇ ਵਧਣ ਦਾ ਪ੍ਰੋਗਰਾਮ ਸੀ ਉਹ ਇੱਕ ਵਾਰ ਰੋਕਿਆ ਗਿਆ ਔਰ ਅੱਥਰੂ ਗੈਸ ਦੇ ਗੋਲੇ ਜਿਹੜੇ ਸੀ ਉਹ ਵੀ ਬੰਦ ਕੀਤੇ ਗਏ। ਉਹਦੇ ਮੁਤਾਬਕ ਫਿਰ ਅਸੀਂ ਇਹ ਫੈਸਲਾ ਕਰਿਆ ਬਈ ਕੱਲ੍ਹ ਨੂੰ 3 ਘੰਟੇ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਨੇ ਉਹ ਰੋਕੇ ਜਾਣਗੇ ਰੋਸ ਵਜੋਂ। ਇਸ ਰੋਸ ਵਜੋਂ ਜਿਹੜਾ ਸਰਕਾਰ ਨੇ ਲਾਠੀ ਚਾਰਜ ਕੀਤਾ, ਲੱਤਾਂ ਤੋੜੀਆਂ ਲੋਕਾਂ ਦੇ, ਅੱਥਰੂ ਗੈਸ ਦੇ ਗੋਲੇ ਛੱਡੇ, ਵਾਟਰ ਕੈਨਨ ਦੀ ਵਰਤੋਂ ਕੀਤੀ, ਉਹਦੇ ਰੋਸ ਵਜੋਂ ਐਸਕੇਐਮ ਜਿਹੜਾ ਨੈਸ਼ਨਲ ਆ ਉਹਦੀ ਇਹ ਕਾਲ ਸੀ ਕਿ ਕੱਲ੍ਹ ਵੀ ਰੋਸ ਵਜੋਂ ਇਹ 3 ਘੰਟੇ ਬੰਦ ਕਰਾਂਗੇ। ਔਰ 16 ਤਰੀਕ ਨੂੰ ਭਾਰਤ ਬੰਦ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ 16 ਤਰੀਕ ਨੂੰ ਭਾਰਤ ਬੰਦ ਆ। ਉਹਦੇ ਵਿੱਚ ਹਰ ਵਰਗ ਹੈ ਜਿਹੜਾ, ਟ੍ਰੇਡ ਯੂਨੀਅਨਾਂ ਲਾ ਲਓ, ਚਾਹੇ ਮਾਸਟਰ ਨੇ, ਡਾਕਟਰ ਨੇ, ਬੈਂਕਾਂ ਨੇ, ਮਤਲਬ ਹਰ ਵਰਗ ਹੈ ਜਿਹੜਾ
ਸ਼ਾਦੀਪੁਰ ਜੀ, ਤੁਹਾਨੂੰ ਸਟੇਜ ਤੇ ਬੁਲਾ ਰਹੇ ਆ।
ਉਹਦੇ ਵਿੱਚ ਪਹੁੰਚ ਰਿਹਾ ਜੀ, ਸਾਰੇ ਉਹਦੇ ਵਿੱਚ ਪਹੁੰਚ ਰਹੇ ਨੇ, ਉਹਦੇ ਵਿੱਚ ਸਾਰੇ ਪਹੁੰਚ ਰਹੇ ਆ ਤੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਕਾਮਯਾਬ ਹੋ ਰਿਹਾ।
ਨਹੀਂ ਤੁਸੀਂ
16 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਵੱਡੇ ਪੱਧਰ ਤੇ ਕਾਮਯਾਬ ਹੋਊਗਾ। ਉਸ ਤੋਂ ਬਾਅਦ 17 18 ਤਰੀਕ ਨੂੰ ਦੁਬਾਰੇ ਮੀਟਿੰਗ।